ਹਾਂਜੀ, ਮੈਂ ਅੱਜ ਛੋਟੇ ਵਾਲੇ ਬੈਂਗਣ ਭਰ ਕੇ ਬਣਾ ਰਹੀ ਹਾਂ। ਇਹ ਦੇਖੋ ਜੀ, ਮੈਂ ਚਾਰ ਚਾਰ ਕੱਟ ਲਗਾ ਦਿੱਤੇ ਨੇ ਔਰ ਬਹੁਤ ਹੀ ਹੈਲਦੀ ਵੇ ਨਾਲ ਤੇ ਬਹੁਤ ਹੀ ਟੇਸਟੀ ਬਣਾ ਰਹੀ ਹਾਂ। ਜ਼ਰੂਰ ਰੈਸਪੀ ਨੂੰ ਇੱਕ ਇੱਕ ਪੁਆਇੰਟ ਤੋਂ ਦੇਖਣਾ, ਬਹੁਤ ਹੀ ਵਧੀਆ ਬਣਦੇ ਨੇ। ਮੈਂ ਨਵੇਂ ਤਰੀਕੇ ਨਾਲ ਬਿਲਕੁਲ ਬਣਾ ਰਹੀ ਹਾਂ ਔਰ ਤੁਸੀਂ ਦੇਖੋਗੇ ਕਿ ਕਿੰਨੇ ਟੇਸਟੀ ਬਣਦੇ ਨੇ। ਅੱਜ ਕੱਲ੍ਹ ਬਹੁਤ ਜ਼ਿਆਦਾ ਬੈਂਗਣ ਆਏ ਹੋਏ ਨੇ ਮਾਰਕੀਟ ਵਿੱਚ, ਪਰ ਥੋੜ੍ਹੇ ਜਿਹੇ ਬੜੇ ਧਿਆਨ ਨਾਲ ਇਹਨੂੰ ਕੱਟਣਾ ਪੈਂਦਾ ਕਿਉਂਕਿ ਇਹ ਬਰਸਾਤੀ ਮੌਸਮ ਹੈ ਤੇ ਗੰਦੇ ਵੀ ਬਹੁਤ ਨਿਕਲਦੇ ਨੇ, ਕੀੜੇ ਵਾਲੇ ਵੀ ਨਿਕਲਦੇ ਨੇ। ਦੇਖੋ ਜੀ, ਮੈਂ ਸੁੱਟੇ ਨੇ ਕੱਢ ਕੇ, ਕਿਉਂਕਿ ਬੜਾ ਧਿਆਨ ਦੇ ਨਾਲ ਇਹਨੂੰ ਕੱਟ ਮਾਰਨਾ ਪੈਂਦਾ। ਵਿੱਚੋਂ ਗੰਦੇ ਇਸ ਵਾਸਤੇ ਨਿਕਲਦੇ ਨੇ, ਬਰਸਾਤੀ ਮੌਸਮ ਹੈ ਤੇ ਕੀੜਾ ਮਕੌੜਾ ਤੇ ਪੈ ਹੀ ਜਾਂਦਾ ਇਹਨਾਂ ਦਿਨਾਂ 'ਚ। ਠੀਕ ਹੈ ਜੀ। ਹੁਣ ਮੈਂ ਇਹਦੇ ਵਾਸਤੇ ਮਸਾਲੇ ਕਿਹੜੇ ਲਏ ਨੇ? ਦੋ ਚਮਚ ਮੈਂ ਬੇਸਨ ਲਿਆ, ਗਰਮ ਮਸਾਲਾ, ਨਮਕ ਤੁਸੀਂ ਟੇਸਟ ਦੇ ਮੁਤਾਬਿਕ ਲੈਣਾ, ਦੇਗੀ ਮਿਰਚ, ਹਿੰਗ ਲਈ ਹੈ ਮੈਂ ਥੋੜ੍ਹੀ, ਚਾਟ ਮਸਾਲਾ ਲਿਆ, ਇਹ ਚਾਟ ਮਸਾਲਾ, ਹਲਦੀ ਤੇ ਸੁੱਕਾ ਧਨੀਆ। ਠੀਕ ਹੈ ਜੀ। ਔਰ ਮੈਂ ਨਿੰਬੂ ਅੱਧਾ ਇਸ ਵਾਸਤੇ ਰੱਖਿਆ ਕਿ ਮੈਂ ਮਸਾਲੇ ਦੇ ਵਿੱਚ ਨਿਚੋੜਨਾ ਬਾਅਦ ਵਿੱਚ। ਹੁਣ ਸਭ ਤੋਂ ਪਹਿਲੇ ਅਸੀਂ ਕੀ ਕਰਾਂਗੇ? ਇਹ ਸਾਰਿਆਂ ਮਸਾਲਿਆਂ ਨੂੰ ਇੱਕ ਕਟੋਰੇ ਖੁੱਲ੍ਹੇ ਵਿੱਚ ਕਟੋਰੇ ਵਿੱਚ ਪਾ ਲੈਣਾ, ਜਿਹਦੇ 'ਚ ਅਸੀਂ ਅੱਛੀ ਤਰ੍ਹਾਂ ਮਿਕਸ ਕਰ ਸਕੀਏ। ਠੀਕ ਹੈ ਜੀ। ਨਿੰਬੂ ਨੂੰ ਸਾਈਡ ਰੱਖ ਲਓ ਔਰ ਸਾਰੇ ਮਸਾਲੇ ਤੁਸੀਂ ਇੱਕ ਕਟੋਰੀ ਵਿੱਚ ਸ਼ਿਫਟ ਕਰ ਲਓ। ਇਹ ਭਰ ਕੇ ਮਸਾਲੇ ਦੇ ਨਾਲ ਇੰਨੇ ਕੁ ਟੇਸਟੀ ਬਣਦੇ ਨੇ ਨਾ, ਪਰੌਂਠੀ ਨਾਲ ਖਾਓ, ਪੂੜੀ ਨਾਲ ਖਾਓ, ਜਿਹਦੇ ਨਾਲ ਮਰਜ਼ੀ ਖਾਓ, ਬਹੁਤ ਹੀ ਮਜ਼ਾ ਆਉਂਦਾ ਖਾ ਕੇ ਇਹਦਾ। ਤੇ ਬੱਚੇ ਜੇ ਨਹੀਂ ਵੀ ਪਸੰਦ ਕਰਦੇ ਤਾਂ ਵੀ ਇਹਨੂੰ ਅੱਛੀ ਤਰ੍ਹਾਂ ਉਂਗਲਾਂ ਚੱਟ ਚੱਟ ਕੇ ਖਾਣਗੇ। ਤੁਸੀਂ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਣਾ। ਵੇਸਣ ਦੇ ਨਾਲ ਇਹਦੇ 'ਚ ਇੰਨਾ ਕੁ ਕਰਾਰਾਪਨ ਆ ਜਾਂਦਾ ਨਾ ਕਿ ਨਾ ਚਾਹੁੰਦੇ ਹੋਏ ਵੀ ਬੱਚੇ ਖਾ ਲੈਂਦੇ ਨੇ। ਵੱਡਿਆਂ ਨੇ ਤਾਂ ਚਲੋ ਖਾਣੇ ਹੀ ਖਾਣੇ ਹੁੰਦੇ ਨੇ ਤੇ ਬੱਚੇ ਵੀ ਬੜੇ ਖੁਸ਼ ਹੋ ਕੇ ਖਾਂਦੇ ਨੇ, ਕਿਉਂਕਿ ਇਹਦੇ ਨਾਲ ਇਹਦਾ ਟੇਸਟ ਬਹੁਤ ਜ਼ਿਆਦਾ ਵੇਸਣ ਨਾਲ ਵੱਧ ਜਾਂਦਾ। ਔਰ ਹੁਣ ਅਸੀਂ ਕੀ ਕਰਾਂਗੇ? ਅਸੀਂ ਇਹਦੇ ਵਿੱਚ ਅੱਧਾ ਨਿੰਬੂ ਨਿਚੋੜਾਂਗੇ। ਗਿਟਕਾਂ ਤੁਸੀਂ ਨਿਕਾਲ ਲੈਣੀਆਂ ਨੇ ਤਾਂ ਕਿ ਜਿਹੜਾ ਇਹਦੇ ਵਿੱਚ ਗਿਟਕ ਨਾ ਕੋਈ ਚਲੀ ਜਾਵੇ। ਠੀਕ ਹੈ ਜੀ। ਚਾਹੇ ਤੁਸੀਂ ਨਿੰਬੂ ਨਿਚੋੜਨੇ ਨਾਲ ਨਿਚੋੜ ਲਓ, ਚਾਹੇ ਹੱਥ ਨਾਲ ਨਿਚੋੜ ਲਓ, ਤੁਹਾਡੀ ਮਰਜ਼ੀ ਹੈ, ਜਿਸ ਤਰ੍ਹਾਂ ਮਰਜ਼ੀ ਕਰ ਲਓ। ਕਿਉਂਕਿ ਤੁਸੀਂ ਰੂਟੀਨ 'ਚ ਕਿਚਨ 'ਚ ਕੰਮ ਕਰਦੇ ਹੋ, ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਹਰ ਚੀਜ਼ ਈਜ਼ੀ ਬਣਦੀ ਹੈ ਤੇ ਕਿਸ ਤਰ੍ਹਾਂ ਔਖਾ ਵੇ। ਹੁਣ ਅਸੀਂ ਕੀ ਕਰਾਂਗੇ? ਇਹਦੇ ਵਿੱਚ ਦੋ ਕੁ ਚਮਚ ਅਸੀਂ ਤੇਲ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਅਸੀਂ ਕਰੇਲਿਆਂ ਦੇ ਵਿੱਚ ਪਾਉਣਾ ਤੇ ਜੇ ਸੁੱਕਾ ਮਸਾਲਾ ਪਾਵਾਂਗੇ ਤੇ ਉਹ ਕੀ ਹੋਏਗਾ ਕਿ ਸੁੱਕਾ ਮਸਾਲਾ ਛੇਤੀ ਨਿਕਲ ਜਾਂਦਾ, ਤੇ ਜਦੋਂ ਥੋੜ੍ਹਾ ਜਿਹਾ ਗਿੱਲਾ ਹੋ ਜਾਏ ਨਾ ਮਸਾਲਾ ਤੇ ਫਿਰ ਉਹ ਨਿਕਲਦਾ ਨਹੀਂ। ਚਮਚ ਡੇਢ ਚਮਚ ਅਸੀਂ ਪਾਵਾਂਗੇ। ਅਗਰ ਸਾਨੂੰ ਸੁੱਕਾ ਲੱਗੇਗਾ ਤੇ ਅਸੀਂ ਥੋੜ੍ਹਾ ਜਿਹਾ ਹੋਰ ਵਿੱਚ ਪਾ ਲਾਂਗੇ ਮਸਾਲੇ ਦੇ। ਅਸੀਂ ਹੁਣ ਇਹਨੂੰ ਪਹਿਲੇ ਮਿਕਸ ਕਰਕੇ ਦੇਖਦੇ ਹਾਂ ਕਿ ਸਾਡਾ ਮਸਾਲਾ ਠੀਕ ਹੋ ਗਿਆ, ਸੁੱਕਾ ਸੁੱਕਾ ਤਾਂ ਨਹੀਂ ਰਹਿ ਗਿਆ।
ਨਮਕ ਤੁਸੀਂ ਲੋੜ ਦੇ ਮੁਤਾਬਿਕ ਪਾਉਣਾ, ਕਿਉਂਕਿ ਬੈਂਗਣਾਂ ਦੇ ਹਿਸਾਬ ਨਾਲ ਨਮਕ ਪਏਗਾ। ਇਹ ਜਿਹੜਾ ਮੈਂ ਮਸਾਲਾ ਤਿਆਰ ਕੀਤਾ ਹੋਇਆ ਬਾਅਦ 'ਚ ਬਣਾਉਣ ਵਾਸਤੇ, ਇਹਦੇ 'ਚ ਨਮਕ ਅਸੀਂ ਅਲੱਗ ਪਾਵਾਂਗੇ, ਠੀਕ ਹੈ ਜੀ। ਇੱਕ ਅਸੀਂ ਬਾਅਦ 'ਚ ਤੜਕਾ ਵੀ ਲਗਾਉਣਾ, ਉਹ ਬਾਅਦ ਵਿੱਚ ਮੈਂ ਤੁਹਾਨੂੰ ਦੱਸਣੀ ਆ ਕਿ ਕਿਵੇਂ ਕਰਨਾ। ਇਹ ਦੇਖੋ ਜੀ, ਇਸ ਤਰ੍ਹਾਂ ਦਾ ਸਾਡਾ ਮਸਾਲਾ ਹੋਣਾ ਚਾਹੀਦਾ। ਤੁਸੀਂ ਹੱਥ ਨਾਲ ਥੋੜ੍ਹਾ ਜਿਹਾ ਕਰ ਸਕਦੇ ਹੋ, ਇਸ ਤਰ੍ਹਾਂ ਮੈਸ਼ ਕਰ ਲੈਣਾ ਅੱਛੀ ਤਰ੍ਹਾਂ, ਤਾਂ ਕਿ ਸਾਰਾ ਮਸਾਲਾ ਜਿਹੜਾ ਮਿਕਸ ਹੋ ਜਾਵੇ, ਕਿਉਂਕਿ ਚਮਚਿਆਂ ਦੇ ਨਾਲ ਹੁੰਦਾ ਨਹੀਂ, ਦੇਸੀ ਕੰਮ ਹੀ ਕਰਨੇ ਪੈਂਦਾ। ਇਹ ਦੇਖੋ ਜੀ, ਇਸ ਤਰ੍ਹਾਂ ਦਾ ਹੋ ਜਾਵੇ ਮਸਾਲਾ, ਠੀਕ ਹੈ ਜੀ। ਜ਼ਿਆਦਾ ਨੁੱਚੜਨਾ ਵੀ ਨਹੀਂ ਚਾਹੀਦਾ। ਤੇਲ ਉਨਾ ਕੁ ਪਾਉਣਾ ਤੁਸੀਂ, ਜੇ ਕਿੱਲੋ ਜ਼ਿਆਦਾ ਲਏ ਨੇ ਤਾਂ ਫਿਰ ਉਸ 'ਤੇ ਦੋ ਚਮਚ ਆਰਾਮ ਨਾਲ ਮਸਾਲੇ 'ਚ ਪੈ ਜਾਣਾ, ਅਤੇ ਮੈਂ ਚਮਚ ਸਵਾ ਚਮਚ ਹੀ ਪਾਇਆ, ਤਾਂ ਕਿ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਗਿੱਲਾ ਰਵੇ, ਜ਼ਿਆਦਾ ਨਹੀਂ ਨਿਚੋੜਨਾ, ਠੀਕ ਹੈ ਜੀ। ਹੁਣ ਅਸੀਂ ਕੀ ਕਰਾਂਗੇ ਕਿ ਅਸੀਂ ਇਸ ਤਰ੍ਹਾਂ ਇੱਕ ਇੱਕ ਫੜ ਫੜ ਕੇ ਅਤੇ ਇਸ ਤਰ੍ਹਾਂ ਇਹਦੇ ਵਿੱਚ ਮਸਾਲਾ ਭਰਦੇ ਜਾਣਾ। ਇਸ ਤਰ੍ਹਾਂ ਅਸੀਂ ਸਾਰੇ ਜਿੰਨੇ ਵੀ ਸਾਡੇ ਕੋਲ ਬੈਂਗਣ ਨੇ, ਔਰ ਉੱਤੋਂ ਅੱਛੀ ਤਰ੍ਹਾਂ ਇਹਨਾਂ ਨੂੰ ਪ੍ਰੈਸ ਕਰਕੇ, ਇਹ ਦੇਖੋ ਜੀ, ਇੰਝ ਪ੍ਰੈਸ ਕਰਨਾ ਅਤੇ ਦੂਸਰੀ ਪਲੇਟ ਵਿੱਚ ਰੱਖਦੇ ਜਾਣਾ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਸਾਰੇ ਜਿੰਨੇ ਵੀ ਤੁਹਾਡੇ ਕੋਲ ਬੈਂਗਣ ਨੇ, ਤੁਸੀਂ ਸਾਰੇ ਪਹਿਲੇ ਇਹਨੂੰ ਮਸਾਲੇ ਨਾਲ ਭਰੋ, ਇੱਕ ਇੱਕ ਪਕੜ ਕੇ, ਜਿਵੇਂ ਅਸੀਂ ਕਰੇਲਿਆਂ 'ਚ ਭਰਦੇ ਹਾਂ ਉਸ ਤਰ੍ਹਾਂ ਅਸੀਂ ਇਹਦੇ 'ਚ ਭਰਨਾ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਮੈਂ ਸਾਰਾ ਮਸਾਲਾ ਦੇਖੋ ਬੈਂਗਣਾਂ 'ਚ ਭਰ ਦਿੱਤਾ ਔਰ ਮੇਰਾ ਬਿਲਕੁਲ ਵੀ ਮਸਾਲਾ ਬਚਿਆ ਨਹੀਂ, ਪੂਰਾ ਹੋ ਗਿਆ ਇੱਕਦਮ। ਔਰ ਤੁਸੀਂ ਵੀ ਆਪਣੇ ਹਿਸਾਬ ਦੇ ਨਾਲ ਤੁਸੀਂ ਪਾ ਸਕਦੇ ਹੋ, ਰੋਜ਼ ਸਬਜ਼ੀਆਂ ਬਣਾਉਂਦੇ ਹੋ, ਪਰਫੈਕਟ ਹੋ ਤੁਸੀਂ ਵੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਅਤੇ ਸਾਰਾ ਮਸਾਲਾ ਇਸ ਤਰ੍ਹਾਂ ਬਣਾ ਕੇ ਅਤੇ ਵਿੱਚ ਭਰ ਕੇ, ਅਤੇ ਹੁਣ ਅਸੀਂ ਕੀ ਕਰਾਂਗੇ, ਇੱਕ ਤਵਾ ਪੈਨ ਲਵਾਂਗੇ ਅਤੇ ਹੁਣ ਅਸੀਂ ਉੱਧਰ ਚੱਲਦੇ ਹਾਂ, ਠੀਕ ਹੈ ਜੀ। ਹਾਂਜੀ, ਤਵਾ ਪੈਨ ਅਸੀਂ ਗਰਮ ਕਰਨ ਵਾਸਤੇ ਰੱਖ ਦਿੱਤਾ। ਅਸੀਂ ਸਿੰਪਲ ਬਸ ਇਹਦੇ ਵਿੱਚ ਤੇਲ ਪਾਵਾਂਗੇ ਅਤੇ ਅਸੀਂ ਇਹਨੂੰ ਫਰਾਈ ਕਰਨਾ ਰੱਖ ਦੇਵਾਂਗੇ। ਡੀਪ ਫਰਾਈ ਨਹੀਂ ਕਰਨਾ ਅਸੀਂ, ਨੋਰਮਲ ਜਿਵੇਂ ਤੇਲ ਅਸੀਂ ਯੂਜ਼ ਕਰਦੇ ਹਾਂ ਉਨਾ ਕੁ ਪਾਵਾਂਗੇ। ਨੋਨ ਸਟਿਕ ਤੁਸੀਂ ਪੈਨ ਲੈਣਾ ਅਤੇ ਦੂਸਰਾ ਨਹੀਂ ਲੈਣਾ, ਠੀਕ ਹੈ ਜੀ। ਅਗਰ ਤੁਸੀਂ ਦੂਸਰਾ ਲਓਗੇ ਅਤੇ ਲੋਹੇ ਵਾਲੀ ਕੜਾਹੀ ਲਓਗੇ ਤਾਂ ਉਹਨੂੰ ਬਿਲਕੁਲ ਸਿਮ 'ਤੇ ਰੱਖਣਾ, ਜ਼ਿਆਦਾ ਸੇਕ ਨਹੀਂ ਦੇਣਾ, ਕਿਉਂਕਿ ਕਈ ਲੋਹੇ ਵਾਲੀ ਜਿਹੜੀ ਕੜਾਹੀ ਹੁੰਦੀ ਹੈ ਜਾਂ ਤਵਾ ਹੁੰਦਾ ਉਹਦੇ 'ਤੇ ਵੀ ਬਣਾਉਂਦੇ ਨੇ ਪੈਨ ਕੜੇ ਤਵੇ 'ਚ, ਠੀਕ ਹੈ ਜੀ। ਅਤੇ ਤੁਸੀਂ ਉਹ ਵੀ ਲੈ ਸਕਦੇ ਹੋ, ਬਟ ਉਹਦੇ 'ਚ ਜਰਾ ਲੱਗਣ ਦਾ ਥੋੜ੍ਹਾ ਚਾਂਸ ਹੁੰਦੇ ਨੇ, ਥੱਲੇ ਨਾ ਲੱਗ ਜਾਵੇ, ਮਸਾਲੇ ਮਸੂਲੇ ਹੁੰਦੇ ਨੇ ਉਹਦੇ 'ਚ। ਅਤੇ ਇਸ ਵਾਸਤੇ ਤੁਸੀਂ ਕੋਸ਼ਿਸ਼ ਕਰੋ ਕਿ ਨੋਨ ਸਟਿਕ ਪੈਨ ਤਵਾ ਲਓ ਅਤੇ ਉਹਦੇ 'ਚ ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ। ਔਰ ਸਿਮ 'ਤੇ ਬਿਲਕੁਲ ਰੱਖਣਾ, ਇਹਨੂੰ ਸਿਮ 'ਤੇ ਪੱਕਣ ਦੇਣਾ, ਠੀਕ ਹੈ ਜੀ। ਹੁਣ ਅਸੀਂ ਤੇਲ ਪਾਵਾਂਗੇ ਸਭ ਤੋਂ ਪਹਿਲੇ। ਹਾਂਜੀ, ਮੈਂ ਤੇਲ ਪਾ ਦਿੱਤਾ। ਤੇਲ ਤੁਹਾਡਾ ਬੇਕਾਰ ਨਹੀਂ ਜਾਏਗਾ, ਤੁਸੀਂ ਬਾਅਦ 'ਚ ਤੜਕਾ ਵੀ ਲਾਉਣਾ, ਜੇ ਜ਼ਿਆਦਾ ਵੀ ਪੈ ਜਾਏਗਾ ਤਾਂ ਕੋਈ ਦਿੱਕਤ ਨਹੀਂ, ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। ਇਹਨੂੰ ਅੱਛੀ ਤਰ੍ਹਾਂ ਮਿਕਸ ਸਾਰਾ ਗਿੱਲਾ ਕਰ ਦੇਣਾ ਇਹਨੂੰ ਸਾਰੇ ਪਾਸੇ ਘੁਮਾ ਕੇ, ਤਾਂ ਕਿ ਕੋਈ ਚੀਜ਼ ਸੁੱਕੀ ਨਾ ਰਹਿ ਜਾਏ ਜਗ੍ਹਾ, ਠੀਕ ਹੈ ਜੀ। ਇਹਨੂੰ ਅੱਛੀ ਤਰ੍ਹਾਂ ਗਰਮ ਹੋ ਜਾਂਦਾ ਅਤੇ ਅਸੀਂ ਬਿਲਕੁਲ ਆਰਾਮ ਦੇ ਨਾਲ ਹੌਲੀ ਹੌਲੀ ਇੱਕ ਇੱਕ ਪੀਸ ਰੱਖਦੇ ਜਾਵਾਂਗੇ।
ਬਿਲਕੁਲ ਸਿਮ ਤੇ ਇਹਨੂੰ ਪੱਕਣ ਦੇਣਾ, ਜਲਦੀ ਨਹੀਂ ਕਰਨੀ ਕੋਈ ਵੀ। ਤੁਸੀਂ ਬਾਕੀ ਦੇ ਕੰਮ ਕਰ ਸਕਦੇ ਹੋ ਇਹਨੂੰ ਰੱਖ ਕੇ, ਠੀਕ ਹੈ ਜੀ। ਅਗਰ ਤੁਸੀਂ ਡੀਪ ਫਰਾਈ ਕਰਨਾ ਚਾਹੁੰਦੇ ਹੋ ਤਾਂ ਤੁਹਾਡੀ ਮਰਜ਼ੀ ਹੈ, ਤੁਸੀਂ ਕਰ ਸਕਦੇ ਹੋ, ਬਟ ਮੈਂ ਨਹੀਂ ਕਰ ਰਹੀ, ਮੈਂ ਨੋਰਮਲ ਹੀ ਬਣਾਉਂਦੀ ਹਾਂ, ਕਿਉਂਕਿ ਡੀਪ ਫਰਾਈ ਦੇ ਨਾਲ ਫਿਰ ਬਹੁਤ ਜ਼ਿਆਦਾ ਹੈਵੀ ਹੋ ਜਾਂਦਾ ਨਾ, ਅਤੇ ਕਈ ਖਾਂਦੇ ਵੀ ਨਹੀਂ ਕਰਦੇ ਕਈ ਮੈਂਬਰ ਵਿੱਚੋਂ, ਅਤੇ ਇਹ ਤਾਂ ਸਾਰੇ ਹੀ ਖਾ ਲੈਂਦੇ ਨੇ। ਬਸ ਜੀ, ਤੁਸੀਂ ਸਿਮ 'ਤੇ ਕਰ ਦੇਣਾ ਬਿਲਕੁਲ ਗੈਸ ਨੂੰ, ਇਹਨੂੰ ਕੁਛ ਨਹੀਂ ਹੋਏਗਾ, ਸਿਮ 'ਤੇ ਬਿਲਕੁਲ ਪਕਾਉਣਾ। ਥੋੜ੍ਹੇ ਜਿਹੜੇ ਮੋਟੇ ਹੁੰਦੇ ਨੇ ਉਹਨੂੰ ਸੈਂਟਰ 'ਤੇ ਕਰ ਦਿਆ ਕਰੋ, ਜਿਹੜੇ ਛੋਟੇ ਸਾਈਜ਼ ਦੇ ਹੁੰਦੇ ਨੇ ਉਹਨੂੰ ਨੋਰਮਲ ਸਾਈਜ਼ ਵਾਲੇ ਨੂੰ ਸਾਈਡ 'ਤੇ ਰੱਖਿਆ ਕਰੋ, ਠੀਕ ਹੈ ਜੀ। ਜਿਹੜੇ ਮੋਟੇ ਹੁੰਦੇ ਨੇ ਉਹਨੂੰ ਸੈਂਟਰ 'ਚ ਕਰ ਦਿਓ ਤਾਂ ਕਿ ਉਹਨਾਂ ਨੂੰ ਸੇਕ ਜ਼ਿਆਦਾ ਲੱਗੇ ਅਤੇ ਛੇਤੀ ਪੱਕ ਵੀ ਜਾਣ। ਇਹ ਦੇਖੋ, ਜਿਵੇਂ ਛੋਟਾ ਸਾਈਜ਼ ਹੈ, ਇਹਨੂੰ ਆਪਾਂ ਸਾਈਡ 'ਤੇ ਕਰ ਲੈਂਦੇ ਹਾਂ। ਇਹ ਦੋ ਤਿੰਨ ਮੇਰੇ ਕੱਟੇ ਹੋਏ ਨੇ ਅੱਧੇ ਅੱਧੇ, ਅਤੇ ਮੈਂ ਉਹਨਾਂ ਨੂੰ ਵੀ ਸਾਈਡ 'ਤੇ ਰੱਖ ਦਿੱਤਾ। ਬਸ ਜੀ, ਹੁਣ ਤੁਸੀਂ ਕੀ ਕਰਨਾ, ਇਹਦੇ ਉੱਤੇ ਇੱਕ ਢੱਕਣ ਦੇ ਦੇਣਾ, ਇਹਨੂੰ ਹੌਲੀ ਹੌਲੀ ਪੱਕਣ ਦੇਣਾ, ਠੀਕ ਹੈ ਜੀ। ਅਸੀਂ ਦੋ ਤਿੰਨ ਮਿੰਟ ਵਾਸਤੇ ਇਹਨੂੰ ਢੱਕ ਦੇਵਾਂਗੇ, ਫਿਰ ਇਹਨੂੰ ਬਾਅਦ 'ਚ ਚੈੱਕ ਕਰਾਂਗੇ। ਸਿਰਫ ਦੋ ਜਾਂ ਤਿੰਨ ਮਿੰਟ ਵਾਸਤੇ, ਜ਼ਿਆਦਾ ਨਹੀਂ, ਠੀਕ ਹੈ ਜੀ। ਬਿਲਕੁਲ ਸਿਮ 'ਤੇ ਰੱਖਣਾ ਸੇਕ, ਫਾਸਟ ਨਹੀਂ ਕਰਨਾ ਗੈਸ ਨੂੰ, ਔਰ ਸਲੋ ਸਲੋ ਇਹਨੂੰ ਪੱਕਣ ਦਿਓ। ਹਾਂਜੀ, ਹੁਣ ਅਸੀਂ ਚੈੱਕ ਕਰਾਂਗੇ, ਦੋ ਤਿੰਨ ਮਿੰਟ ਹੋ ਗਏ ਨੇ, ਦੋ ਢਾਈ ਮਿੰਟ, ਅਤੇ ਥੋੜ੍ਹੀਆਂ ਆਪਾਂ ਸਾਈਡਾਂ ਚੇਂਜ ਕਰਾਂਗੇ ਇਹਦੀਆਂ। ਚਾਹੇ ਤੁਸੀਂ ਡੁੰਡੀਆਂ ਤੋਂ ਪਕੜ ਕੇ ਕਰ ਲਓ, ਚਾਹੇ ਤੁਸੀਂ ਫੋਕ ਦੇ ਨਾਲ ਕਰ ਲਓ, ਇਸ ਤਰ੍ਹਾਂ ਤੁਸੀਂ ਸਾਈਡ ਚੇਂਜ ਕਰ ਦੇਣੀ ਇਹਦੀ। ਬੜੇ ਧਿਆਨ ਨਾਲ ਕਰਨਾ, ਕਿਉਂਕਿ ਪਾਣੀ ਦੇ ਕਰਕੇ ਨਾ ਥੋੜ੍ਹਾ ਛਿੱਟਾਂ ਪੈਂਦੀਆਂ ਨੇ, ਪਾਣੀ ਵਿੱਚ ਛੱਡ ਜਾਂਦਾ, ਜੋ ਸਟੀਮ ਹੁੰਦੀ ਨਾ ਥੋੜ੍ਹਾ ਪਾਣੀ ਹੋ ਜਾਂਦਾ, ਇਸ ਤਰ੍ਹਾਂ ਥੋੜ੍ਹੀਆਂ ਛਿੱਟਾਂ ਪੈਂਦੀਆਂ ਨੇ। ਬੜੇ ਧਿਆਨ ਨਾਲ ਕਰਨਾ। ਤੁਸੀਂ ਸਾਈਡਾਂ ਸਾਰੀਆਂ ਚੇਂਜ ਕਰ ਦੇਣੀਆਂ ਨੇ ਇੱਕ ਵਾਰੀ, ਤਾਂ ਕਿ ਇਹ ਦੂਸਰੀ ਸਾਈਡ ਤੋਂ ਵੀ ਅੱਛੀ ਤਰ੍ਹਾਂ ਭੁੱਜ ਜਾਣ। ਇਸ ਤਰ੍ਹਾਂ ਹੀ ਤੁਸੀਂ ਕਰਦੇ ਸਾਰੇ ਪਕੜ ਪਕੜ ਕੇ ਨਾ ਇਹਦੀਆਂ ਡੁੰਡੀਆਂ ਤੋਂ ਇਹਦੀਆਂ ਸਾਈਡਾਂ ਚੇਂਜ ਕਰ ਲੈਣੀਆਂ, ਠੀਕ ਹੈ ਜੀ। ਕਿੰਨੇ ਵਧੀਆ ਦੇਖ ਲਓ ਬਣ ਗਏ ਨੇ। ਜ਼ਿਆਦਾ ਨਹੀਂ ਹਿਲਾਉਣਾ ਇਹਨੂੰ, ਕਿਉਂਕਿ ਮਸਾਲਾ ਵਿੱਚ ਅਸੀਂ ਪਾਇਆ ਹੋਇਆ। ਇਹ ਦੇਖੋ, ਪੈਨ ਨਾਲ ਬਿਲਕੁਲ ਵੀ ਨਹੀਂ ਲੱਗਿਆ, ਬਹੁਤ ਹੀ ਵਧੀਆ ਵਿੱਚ ਹੀ ਐਡਜਸਟ ਹੋ ਗਿਆ, ਕਿਉਂਕਿ ਵੇਸਣ ਪਾਉਣ ਦੇ ਨਾਲ ਨਾ ਇਹਦੇ ਵਿੱਚੋਂ ਬਾਹਰ ਨਹੀਂ ਨਿਕਲੇਗਾ, ਔਰ ਦੂਸਰਾ ਅਸੀਂ ਤੇਲ ਵੀ ਪਾਇਆ।
ਇਹ ਦੇਖੋ ਜੀ, ਇਹ ਦੋ ਤਿੰਨ ਮਿੰਟ ਦੇ ਵਿੱਚ ਹੀ ਕਿੰਨੇ ਵਧੀਆ ਬਣ ਗਏ ਨੇ। ਅਜੇ ਅਸੀਂ ਹੁਣ ਦੂਸਰੀ ਸਾਈਡ ਇਹਨੂੰ ਪਕਾਵਾਂਗੇ। ਦੇਖੋ ਕਿੰਨੇ ਵਧੀਆ ਲੱਗ ਰਹੇ ਨੇ, ਮਸਾਲਾ ਬਿਲਕੁਲ ਵੀ ਬਾਹਰ ਨਹੀਂ ਨਿਕਲਿਆ। ਇਹ ਦੇਖੋ, ਬਿਲਕੁਲ ਸਾਫ਼ ਪਿਆ ਤਵਾ। ਠੀਕ ਹੈ ਜੀ, ਤੇ ਤੁਸੀਂ ਹੁਣ ਇਹਨੂੰ ਫਿਰ ਕਵਰ ਕਰ ਦਿਓ। ਹੁਣ ਦੋ ਢਾਈ ਮਿੰਟ ਅਸੀਂ ਹੋਰ ਵੇਟ ਕਰਾਂਗੇ ਇਹਦੀ, ਕਿਉਂਕਿ ਸਟੀਮ ਦੇ ਨਾਲ ਵੀ ਕੁਝ ਗਲ ਜਾਂਦੇ ਨੇ, ਕੁਛ ਫਰਾਈ ਵੀ ਹੋ ਜਾਂਦੇ ਨੇ ਤੇ ਬਹੁਤ ਅੱਛੇ ਬਣਦੇ ਨੇ। ਜ਼ਿਆਦਾ ਨਹੀਂ ਇਹਨੂੰ ਹਿਲਾਉਣਾ, ਇਹਦਾ ਮਸਾਲਾ ਬਹੁਤ ਇੱਕਦਮ ਨਿਕਲ ਜਾਂਦਾ। ਤੇ ਵੇਸਣ ਦੇ ਨਾਲ ਵੈਸੇ ਤਾਂ ਚਿਪਕਿਆ ਹੋਇਆ, ਪਰ ਫਿਰ ਵੀ ਤੁਸੀਂ ਧਿਆਨ ਰੱਖਣਾ ਕਿ ਮਸਾਲਾ ਨਾ ਨਿਕਲੇ। ਠੀਕ ਹੈ ਜੀ, ਮਸਾਲਾ ਵਿੱਚ ਹੋਏਗਾ ਤੇ ਟੇਸਟੀ ਬਹੁਤ ਲੱਗਣਗੇ, ਅਗਰ ਬਾਹਰ ਨਿਕਲ ਗਿਆ ਤੇ ਫਿੱਕੇ ਫਿੱਕੇ ਲੱਗਣਗੇ। ਇਸ ਵਾਸਤੇ ਤੁਸੀਂ ਇਹ ਬਹੁਤ ਧਿਆਨ ਰੱਖਣਾ। ਹਾਂਜੀ, ਹੁਣ ਅਸੀਂ ਬੈਂਗਣਾਂ ਨੂੰ ਚੈੱਕ ਕਰਾਂਗੇ ਕਿ ਸਾਡੇ ਬੈਂਗਣ ਗਲ ਗਏ ਨੇ ਕਿ ਨਹੀਂ। ਸਾਰੀਆਂ ਸਾਈਡਾਂ ਦੇਖ ਲਾਂਗੇ ਇੱਕ ਵਾਰੀ ਚੈੱਕ ਕਰਕੇ। ਹਾਂਜੀ, ਬੈਂਗਣ ਗਲੇ ਹੋਏ ਨੇ, ਪਰ ਦੋ ਤਿੰਨ ਮਿੰਟ ਹੋਰ ਦੇਣੇ ਪੈਣਗੇ, ਅੱਛੀ ਤਰ੍ਹਾਂ ਜ਼ਰਾ ਗਲ ਜਾਣ, ਤਾਂ ਕਿ ਸਾਨੂੰ ਦੁਬਾਰਾ ਮਸਾਲੇ ਦੇ ਨਾਲ ਨਾ ਗਾਲਣੇ ਪੈਣ। ਹੁਣ ਤੁਸੀਂ ਇਹਨੂੰ ਅੱਛੀ ਤਰ੍ਹਾਂ ਕਰਕੇ ਪ੍ਰੈਸ ਤੇ ਇਹਨੂੰ ਕਰ ਸਕਦੇ ਹੋ, ਫਰਾਈ ਕਰ ਸਕਦੇ ਹੋ। ਠੀਕ ਹੈ, ਕਿਉਂਕਿ ਹੁਣ ਨਹੀਂ ਮਸਾਲਾ ਨਿਕਲੇਗਾ, ਮਸਾਲਾ ਵਿੱਚ ਪੱਕ ਚੁੱਕਿਆ ਅੱਛੀ ਤਰ੍ਹਾਂ। ਤੇ ਤੁਸੀਂ ਇਹਨੂੰ ਅੱਛੀ ਤਰ੍ਹਾਂ ਪ੍ਰੈਸ ਕਰਕੇ ਪਕਾ ਸਕਦੇ ਹੋ, ਕਿਉਂਕਿ ਕਈ ਮੋਟੇ ਹੁੰਦੇ ਨੇ ਵਿੱਚ ਤੇ ਉਹ ਜਲਦੀ ਗਲਦੇ ਨਹੀਂ, ਇਸ ਵਾਸਤੇ ਟਾਈਮ ਲਗਾਉਂਦੇ ਨੇ। ਅਸੀਂ ਬਿਲਕੁਲ ਸਿਮ ਤੇ ਬਣਾ ਰਹੇ ਹਾਂ, ਇਸ ਵਾਸਤੇ ਆਰਾਮ ਦੇ ਨਾਲ ਹੌਲੀ ਹੌਲੀ ਪੱਕਦੇ ਪਏ ਨੇ। ਇਹ ਅੰਦਰੋਂ ਵੀ ਪੱਕ ਜਾਣਗੇ ਅੱਛੀ ਤਰ੍ਹਾਂ, ਕੱਚੇ ਨਹੀਂ ਰਹਿਣਗੇ ਬਿਲਕੁਲ ਵੀ। ਜਿਹੜੀ ਸਾਈਡ ਤੁਹਾਨੂੰ ਲੱਗਦੀ ਹੈ ਕਿ ਪੱਕੀ ਨਹੀਂ ਹੋਈ ਤੇ ਤੁਸੀਂ ਉਹਨੂੰ ਵੀ ਚੇਂਜ ਕਰ ਸਕਦੇ ਹੋ। ਇਹ ਦੇਖੋ, ਤਕਰੀਬਨ ਬੈਂਗਣ ਬਣ ਚੁੱਕੇ ਨੇ, ਬਸ ਇੱਕ ਦੋ ਮਿੰਟ ਹੋਰ ਇਹਨੇ ਲੈਣੇ ਨੇ, ਗਲ ਚੁੱਕੇ ਨੇ ਬਿਲਕੁਲ ਅੱਛੀ ਤਰ੍ਹਾਂ। ਜਿਹੜੀ ਸਾਈਡ ਨਹੀਂ ਚੇਂਜ ਕੀਤੀ ਉਹ ਤੁਸੀਂ ਚੇਂਜ ਕਰ ਦਿਓ, ਉਹ ਤੁਹਾਨੂੰ ਪਤਾ ਹੀ ਚੱਲ ਜਾਏਗਾ, ਕਿਉਂਕਿ ਉੱਥੋਂ ਲਾਲ ਹੋਈ ਹੁੰਦੀ ਹੈ ਜ਼ਿਆਦਾ। ਇਹ ਦੇਖੋ, ਹੁਣ ਇਹ ਛੋਟਾ ਸਾਈਜ਼ ਸੀ, ਇਹ ਬਿਲਕੁਲ ਹੀ ਬਣ ਗਿਆ ਤੇ ਮੈਂ ਇਹਨੂੰ ਸਾਈਡ ਤੇ ਕਰ ਦਿੱਤਾ। ਬਸ ਦੋ ਕੁ ਮਿੰਟ ਹੋਰ ਲੱਗਣਗੇ, ਫਿਰ ਅਸੀਂ ਇੱਕ ਮਸਾਲਾ ਤਿਆਰ ਕਰਾਂਗੇ ਜੋ ਕਿ ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ ਬਣੇਗਾ। ਇਹ ਦੇਖੋ ਜੀ, ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਂਦੀ ਹਾਂ ਕਿੰਨੇ ਵਧੀਆ ਬਣੇ ਹੋਏ ਨੇ ਬੈਂਗਣ। ਇਹ ਦੇਖੋ ਜੀ, ਮਸਾਲਾ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਵੀ ਬਾਹਰ ਨਹੀਂ ਨਿਕਲਿਆ। ਅਗਰ ਤੁਸੀਂ ਵੇਸਣ ਤੇ ਤੇਲ ਵਿੱਚ ਪਾ ਲੋਗੇ ਤੇ ਮਸਾਲਾ ਵੀ ਬਹੁਤ ਵਧੀਆ ਬਣ ਜਾਏਗਾ, ਪਕੌੜਿਆਂ ਦੀ ਤਰ੍ਹਾਂ ਬਣਨਗੇ ਬਿਲਕੁਲ, ਔਰ ਬਹੁਤ ਹੀ ਹੈਲਦੀ ਤੇ ਬਹੁਤ ਟੇਸਟੀ। ਦੇਖ ਲਓ, ਅਸੀਂ ਡੀਪ ਫਰਾਈ ਵੀ ਨਹੀਂ ਕੀਤੇ, ਬਿਲਕੁਲ ਤੇਲ ਥੋੜ੍ਹਾ ਜਿਹਾ ਪਾਇਆ ਜਿਹੜਾ ਅਜੇ ਵੀ ਤੁਹਾਨੂੰ ਨਜ਼ਰ ਆ ਰਿਹਾ ਵਿੱਚ।
ਤੇ ਬਹੁਤ ਹੀ ਵਧੀਆ ਬਣ ਗਏ ਨੇ। ਮਸਾਲਾ ਵਿੱਚ ਬਿਲਕੁਲ ਅੰਦਰ ਜਿਵੇਂ ਉਹਨਾਂ ਨੇ ਕਵਰ ਕਰ ਲਿਆ ਨਾ, ਇਸ ਤਰ੍ਹਾਂ ਹੋ ਗਿਆ। ਤੇ ਬਸ ਇੱਕ ਅੱਧਾ ਮਿੰਟ ਅਸੀਂ ਹੋਰ ਇਹਨੂੰ ਦੇਵਾਂਗੇ ਟਾਈਮ, ਤੇ ਫਿਰ ਉਸ ਤੋਂ ਬਾਅਦ ਅਸੀਂ ਇੱਕ ਮਸਾਲਾ ਤਿਆਰ ਕਰਾਂਗੇ, ਜਿਹੜਾ ਕਿ ਅਸੀਂ ਨਾਲ ਹੀ ਰੱਖਾਂਗੇ ਬੈਂਗਣਾਂ ਦੇ। ਜੇ ਕਿਸੇ ਨੇ ਘਰਦਿਆਂ ਨੇ ਕਿਸੇ ਨੇ ਖਾਣਾ ਤੇ ਖਾ ਸਕਦੇ ਨੇ, ਅਗਰ ਨਹੀਂ ਬੱਚਿਆਂ ਨੂੰ ਪਸੰਦ ਤੇ ਨਹੀਂ ਖਾਣਗੇ। ਤੇ ਅਸੀਂ ਹੁਣ ਇਹਨੂੰ ਸਿਰਫ ਦੋ ਕੁ ਮਿੰਟ ਵਾਸਤੇ ਹੋਰ ਕਵਰ ਕਰਾਂਗੇ, ਤਾਂ ਕਿ ਸਾਡੇ ਜਿਹੜੇ ਬੈਂਗਣ ਨੇ ਉਹ ਕੱਚੇ ਨਾ ਰਹਿ ਜਾਣ। ਠੀਕ ਹੈ ਜੀ। ਹਾਂਜੀ, ਇੱਧਰ ਮੈਂ ਮਸਾਲੇ ਵਾਸਤੇ ਅਦਰਕ, ਲਸਣ ਤੇ ਟਮਾਟਰ ਜੋ ਸੀ ਮੈਂ ਅੱਛੀ ਤਰ੍ਹਾਂ ਇਹਨੂੰ ਚੋਪ ਕਰ ਲਿਆ, ਬਿਲਕੁਲ ਚੋਪ ਕਰ ਲਏ ਨੇ ਇਹਨੂੰ। ਤੇ ਜਿਹੜੇ ਸਾਡੇ ਕੋਲ ਪਿਆਜ਼ ਸੀ, ਇਹ ਮੈਂ ਇਸ ਤਰ੍ਹਾਂ ਮੋਟੇ-ਮੋਟੇ ਕੱਟੇ ਨੇ। ਇਸ ਤਰ੍ਹਾਂ ਤੁਸੀਂ ਰੱਖਣੇ ਨੇ ਪਿਆਜ਼, ਠੀਕ ਹੈ। ਸਿੰਗਲ ਪੀਸ ਕਰ ਲੈਣਾ ਬਿਲਕੁਲ। ਤੇ ਹਰੀ ਮਿਰਚ ਵੀ ਇਸ ਤਰ੍ਹਾਂ ਲੰਬੇ ਲੰਬੇ ਪੀਸ ਕੱਟ ਲੈਣੇ ਨੇ। ਤੇ ਇਹ ਵਾਲੇ ਅਸੀਂ ਪਹਿਲੇ ਮਸਾਲਾ ਬਣਾਵਾਂਗੇ ਤੇ ਉਸ ਤੋਂ ਬਾਅਦ ਅਸੀਂ ਪਿਆਜ਼ ਫਿਰ ਪਾਵਾਂਗੇ, ਠੀਕ ਹੈ ਜੀ। ਇਹ ਮੈਂ ਸਾਰਾ ਮਸਾਲਾ ਤਿਆਰ ਕਰ ਰਹੀ ਹਾਂ, ਕਿਉਂਕਿ ਜਿਵੇਂ ਅਸੀਂ ਬੈਂਗਣਾਂ ਵਾਸਤੇ, ਉਹ ਸੋਰੀ, ਕਰੇਲਿਆਂ ਵਾਸਤੇ ਤਿਆਰ ਕਰਦੇ ਹਾਂ ਨਾ ਮਸਾਲਾ, ਬਿਲਕੁਲ ਅਸੀਂ ਉਸ ਤਰ੍ਹਾਂ ਦਾ ਮਸਾਲਾ ਬਣਾਵਾਂਗੇ, ਤਾਂ ਕਿ ਸਾਨੂੰ ਨਾਲ ਖਾਣੇ ਵਕਤ ਦਿੱਕਤ ਨਾ ਆਵੇ, ਕਿਉਂਕਿ ਸੁੱਕੀ ਜਾਂ ਤਾਂ ਦਾਲ ਬਣੀ ਹੋਵੇ ਤਾਂ ਮਜ਼ਾ ਆਉਂਦਾ ਬੈਂਗਣਾਂ ਦਾ, ਨਹੀਂ ਤਾਂ ਫਿਰ ਸੁੱਕਾ ਸੁੱਕਾ ਖਾਧਾ ਨਹੀਂ ਜਾਂਦਾ। ਅਗਰ ਤੁਹਾਡੇ ਕੋਲ ਹੋਰ ਕੋਈ ਸਬਜ਼ੀ ਦਾਲ ਨਹੀਂ ਹੈ ਤਾਂ ਤੁਸੀਂ ਇਹ ਮਸਾਲਾ ਬਣਾ ਸਕਦੇ ਹੋ, ਠੀਕ ਹੈ ਜੀ। ਹੁਣ ਮੈਂ ਇਹਨੂੰ ਸਾਰਿਆਂ ਨੂੰ ਗ੍ਰਾਈਂਡ ਕਰ ਲਿਆ, ਚੋਪ ਕਰ ਲਿਆ ਅਦਰਕ, ਲਸਣ ਤੇ ਟਮਾਟਰ ਨੂੰ। ਤੇ ਹੁਣ ਅਸੀਂ ਬੈਂਗਣਾਂ ਦੀ ਇੰਤਜ਼ਾਰ ਕਰਦੇ ਹਾਂ। ਤੇ ਉਹਦੇ ਉਸੇ ਅਸੀਂ ਦੂਜੇ ਪੈਨ ਵਿੱਚ ਚਾਹੇ ਬਣਾਈਏ, ਪਰ ਜਿਹੜਾ ਸਾਡਾ ਤੇਲ ਹੈ ਉਹ ਯੂਜ਼ ਹੋ ਜਾਏਗਾ, ਨਹੀਂ ਤੇ ਅਸੀਂ ਪਹਿਲੇ ਵੀ ਬਣਾ ਸਕਦੇ ਹਾਂ। ਅਗਰ ਤੁਸੀਂ ਤੇਲ ਰੱਖਣਾ, ਫਿਰ ਸਾਡਾ ਐਵੇਂ ਤੇਲ ਬੇਕਾਰ ਜਾਏਗਾ। ਇਸ ਵਾਸਤੇ ਅਸੀਂ ਦੋ ਕੁ ਮਿੰਟ ਹੋਰ ਵੇਟ ਕਰਾਂਗੇ ਤੇ ਨਾਲ ਹੀ ਇਹਨੂੰ ਤੜਕਾ ਲਗਾ ਦਾਂਗੇ, ਠੀਕ ਹੈ ਜੀ। ਹਾਂਜੀ, ਸਾਡੇ ਦੇਖੋ ਜੀ ਬੈਂਗਣ ਬਿਲਕੁਲ ਤਿਆਰ ਹੋ ਗਏ ਨੇ। ਮੈਂ ਤੁਹਾਨੂੰ ਅੱਗੇ ਕਰਕੇ ਦਿਖਾਉਂਦੀ ਹਾਂ। ਇਹ ਦੇਖੋ ਜੀ, ਬਿਲਕੁਲ ਸਾਡੇ ਤਿਆਰ ਵਿੱਚ ਨੇ ਬਿਲਕੁਲ। ਅਸੀਂ ਹੁਣ ਇਹਨੂੰ ਬੰਦ ਕਰਨ ਲੱਗੇ ਗੈਸ। ਹੁਣ ਅਸੀਂ ਇੱਕ ਵਧੀਆ ਜਿਹਾ ਤੜਕਾ ਲਗਾਵਾਂਗੇ, ਜੋ ਕਿ ਸਾਡਾ ਮਸਾਲਾ ਬਣਾਉਣਗੇ। ਚਾਹੇ ਤੁਸੀਂ ਇਸ ਤਰ੍ਹਾਂ ਵੀ ਖਾ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈ, ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਅਗਰ ਤੁਹਾਡੇ ਘਰ ਦੇ ਇਸ ਤਰ੍ਹਾਂ ਪਸੰਦ ਕਰਦੇ ਨੇ ਤੇ ਇੰਝ ਵੀ ਤੁਸੀਂ ਖਾ ਸਕਦੇ ਹੋ, ਪਰ ਅਸੀਂ ਮਿਕਸ ਨਹੀਂ ਕਰਨਾ ਮਸਾਲਾ, ਅਸੀਂ ਸਾਈਡ ਤੇ ਰੱਖਣਾ, ਠੀਕ ਹੈ ਜੀ। ਹੁਣ ਅਸੀਂ ਕੀ ਕਰਾਂਗੇ, ਗੈਸ ਨੂੰ ਅਸੀਂ ਬੰਦ ਕਰ ਦਾਂਗੇ ਤੇ ਜਿਹੜੇ ਬੈਂਗਣ ਨੇ ਅਸੀਂ ਇਹ ਉਤਾਰ ਲਾਂਗੇ ਤੇ ਦੂਸਰੇ ਪੈਨ 'ਚ ਅਸੀਂ ਹੁਣ ਇੱਕ ਤੜਕਾ ਲਗਾਵਾਂਗੇ, ਠੀਕ ਹੈ ਜੀ। ਹਾਂਜੀ, ਹੁਣ ਸਭ ਤੋਂ ਪਹਿਲੇ ਅਸੀਂ ਪਾਵਾਂਗੇ ਤੇਲ। ਉਹ ਸਾਡਾ ਸਾਰਾ ਤੇਲ ਉਹਦੇ 'ਚ ਹੀ ਚੂਸਿਆ ਗਿਆ ਬੈਂਗਣਾਂ ਦੇ ਵਿੱਚ ਹੀ। ਤੇ ਹੁਣ ਅਸੀਂ ਥੋੜ੍ਹਾ ਜਿਹਾ ਤੇਲ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ, ਨੋਰਮਲ ਜਿਹਾ ਤੇਲ ਪਾਉਣਾ। ਇਹ ਦੇਖੋ ਜੀ, ਮੈਂ ਛੋਟਾ ਇੱਕ ਚਮਚ ਪਾਇਆ, ਜਿਹੜਾ ਕਿ ਸਰਵਿਸ ਸਪੂਨ ਹੁੰਦਾ, ਮੈਂ ਓਨਾ ਕੁ ਪਾਇਆ, ਠੀਕ ਹੈ ਜੀ। ਹੁਣ ਅਸੀਂ ਸਭ ਤੋਂ ਪਹਿਲੇ ਪਾਵਾਂਗੇ ਜੀਰਾ। ਸਭ ਤੋਂ ਪਹਿਲੇ ਅਸੀਂ ਪਾਵਾਂਗੇ ਜੀਰਾ ਇਹਦੇ 'ਚ। ਫਿਰ ਅਸੀਂ ਜਿਹੜਾ ਮਸਾਲਾ ਬਣਾਇਆ ਸਾਡਾ ਹੈਗਾ ਵੇ ਅਦਰਕ, ਲਸਣ ਤੇ ਟਮਾਟਰ ਦਾ ਮਸਾਲਾ, ਠੀਕ ਹੈ ਜੀ। ਹੁਣ ਅਸੀਂ ਸਭ ਤੋਂ ਪਹਿਲੇ ਇਹ ਪਾਵਾਂਗੇ।
ਬਹੁਤ ਹੀ ਹੈਲਦੀ ਤੇ ਬਹੁਤ ਹੀ ਮਜ਼ੇ ਵਾਲਾ ਮਸਾਲਾ ਬਣੇਗਾ ਇਹ। ਹੁਣ ਤੁਸੀਂ ਇੱਥੇ ਸੇਕ ਤੇਜ਼ ਤੇ ਵੀ ਬਣਾ ਸਕਦੇ ਹੋ, ਕਿਉਂਕਿ ਮਸਾਲਾ ਭੁੰਨਣ ਤੇ ਟਾਈਮ ਲੱਗ ਜਾਣਾ, ਤੇ ਇਸ ਵਾਸਤੇ ਸੇਕ ਨੂੰ ਤੇਜ਼ ਵੀ ਕਰ ਸਕਦੇ ਹੋ। ਹਾਂਜੀ, ਹੁਣ ਅਸੀਂ ਜਿਹੜਾ ਨਮਕ ਮਿਰਚ ਪਾਉਣਾ ਹੈ, ਬਹੁਤ ਹਿਸਾਬ ਨਾਲ ਪਾਉਣਾ ਹੈ, ਕਿਉਂਕਿ ਅਸੀਂ ਜਿਹੜਾ ਬੈਂਗਣਾਂ 'ਚ ਪਾ ਦਿੱਤਾ ਸੀ ਉਹ ਅਸੀਂ ਉਹਦੇ ਹਿਸਾਬ ਨਾਲ ਪਾਇਆ ਸੀ, ਤੇ ਹੁਣ ਅਸੀਂ ਮਸਾਲੇ ਦੇ ਹਿਸਾਬ ਨਾਲ ਪਾਉਣਾ। ਠੀਕ ਹੈ ਜੀ। ਸਭ ਤੋਂ ਪਹਿਲੇ ਅਸੀਂ ਨਮਕ ਹੀ ਪਾਵਾਂਗੇ, ਬੜੇ ਹਿਸਾਬ ਨਾਲ ਪਾਉਣਾ ਨਮਕ, ਜ਼ਿਆਦਾ ਨਹੀਂ ਪਾਉਣਾ। ਮੈਂ ਛੋਟਾ ਸਪੂਨ ਅੱਧਾ ਕੁ ਚਮਚ ਮੈਂ ਸਿਰਫ ਪਾ ਰਹੀ ਹਾਂ, ਤਾਂ ਕਿ ਜਿਹੜਾ ਅਸੀਂ ਮਸਾਲਾ ਬਣਾ ਰਹੇ ਹਾਂ ਉਹਦੇ ਵਾਸਤੇ ਸਿਰਫ ਪੂਰਾ ਹੋ ਜਾਵੇ। ਹੁਣ ਅਸੀਂ ਪਾਵਾਂਗੇ ਦੇਗੀ ਮਿਰਚ, ਥੋੜ੍ਹਾ ਜਿਹਾ ਗਰਮ ਮਸਾਲਾ ਤੇ ਸੁੱਕਾ ਧਨੀਆ ਤੇ ਹਲਦੀ ਪਾਊਡਰ। ਠੀਕ ਹੈ ਜੀ। ਦੇਗੀ ਮਿਰਚ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਪਾ ਸਕਦੇ ਹੋ ਜਿੰਨੀ ਪਾਣੀ। ਨਾਲ ਅਸੀਂ ਪਾਵਾਂਗੇ ਟੋਮੈਟੋ ਕੈਚਅਪ। ਹਾਂਜੀ, ਇਹਨੂੰ ਟੇਸਟ ਦੇਣ ਵਾਸਤੇ ਥੋੜ੍ਹਾ ਖੱਟਾ ਇਹਦੇ ਵਿੱਚ ਟੋਮੈਟੋ ਕੈਚਅਪ ਪਾ ਦਾਂਗੇ। ਚਮਚ ਡੇਢ ਚਮਚ ਪਾ ਦਾਂ, ਜ਼ਿਆਦਾ ਨਾ ਪਾਉਣਾ ਕਿਉਂਕਿ ਅਸੀਂ ਉਹਦੇ 'ਚ ਖੱਟਾ ਆਲਰੇਡੀ ਪਾ ਦਿੱਤਾ। ਇਸ ਤਰ੍ਹਾਂ ਮਸਾਲੇ ਨੂੰ ਟੇਸਟੀ ਬਣਾਉਣ ਵਾਸਤੇ ਅਸੀਂ ਥੋੜ੍ਹਾ ਜਿਹਾ ਪਾ ਰਹੇ ਹਾਂ ਵਿੱਚ। ਥੋੜ੍ਹਾ ਜਿਹਾ ਜ਼ਰੂਰਤ ਪਈ ਤੇ ਤੁਸੀਂ ਇਹਦੇ 'ਚ ਪਾਣੀ ਪਾ ਸਕਦੇ ਹੋ ਇੱਕ ਕੜਛੀ ਕੁ, ਕਿਉਂਕਿ ਥੋੜ੍ਹਾ ਜਿਹੜੇ ਮਸਾਲੇ ਹੁੰਦੇ ਨੇ ਉਹਨਾਂ ਨੂੰ ਭੁੰਨਣ ਵਾਸਤੇ ਥੋੜ੍ਹਾ ਜਿਹਾ ਪਾਉਣਾ ਪੈਂਦਾ ਪਾਣੀ। ਇਹ ਦੇਖੋ ਜੀ, ਮਸਾਲਾ ਕਿੰਨਾ ਵਧੀਆ ਬਣ ਗਿਆ ਸਾਡਾ। ਹੁਣ ਅਸੀਂ ਇੱਥੇ ਪਾ ਦਾਂਗੇ ਸਾਰੇ ਜਿੰਨੀਆਂ ਵੀ ਮਿਰਚਾਂ ਤੇ ਪਿਆਜ਼ ਕੱਟੇ ਹੋਏ ਨੇ, ਅਸੀਂ ਉਹ ਵੀ ਪਾ ਦਾਂਗੇ ਇਹਦੇ ਵਿੱਚ। ਪਿਆਜ਼ਾਂ ਨੂੰ ਅਸੀਂ ਜ਼ਿਆਦਾ ਗਾਲਣਾ ਨਹੀਂ, ਬਸ ਦੋ ਕੁ ਮਿੰਟ ਇਹਨੂੰ ਟਰਾਂਸਪੇਰੈਂਟ ਵਾਂਗੂ ਜਿਵੇਂ ਕਰੀਦਾ ਥੋੜ੍ਹਾ ਭੁੰਨਣਾ ਹੈ ਬਸ, ਜ਼ਿਆਦਾ ਨਹੀਂ ਅਸੀਂ ਗਾਲਣਾ ਪਿਆਜ਼। ਮਸਾਲਾ ਅਸੀਂ ਭੁੰਨ ਲਿਆ ਜਿਹੜਾ ਭੁੰਨਣਾ ਸੀ। ਥੋੜ੍ਹਾ ਜਿਹਾ ਇਹਦੇ 'ਚ ਹਲਕਾ ਜਿਹਾ ਸਾਨੂੰ ਪਾਣੀ ਪਾਉਣ ਦੀ ਜ਼ਰੂਰਤ ਪਏਗੀ, ਇੱਕ ਕੜਛੀ ਪਾਣੀ ਪਾਵਾਂਗੇ ਸਿਰਫ। ਹਾਂਜੀ, ਅਸੀਂ ਇੱਕ ਕੜਛੀ ਪਾਣੀ ਪਾਵਾਂਗੇ ਇਹਦੇ 'ਚ ਤਾਂ ਕਿ ਸਾਡਾ ਮਸਾਲਾ ਜਿਹੜਾ ਥੱਲੇ ਨਾ ਲੱਗੇ। ਹੁਣ ਅਸੀਂ ਇਹਨੂੰ ਢੱਕ ਦੇਵਾਂਗੇ ਦੋ ਕੁ ਮਿੰਟ ਬਸ, ਸਿਰਫ ਅਸੀਂ ਇਹਨੂੰ ਢੱਕਣਾ ਤਾਂ ਕਿ ਸਾਡਾ ਮਸਾਲਾ ਤਿਆਰ ਹੋ ਜਾਵੇ। ਠੀਕ ਹੈ ਜੀ।
ਇਹ ਦੇਖੋ ਜੀ, ਬਹੁਤ ਹੀ ਵਧੀਆ ਪਿਆਜ਼ ਸਾਡੇ ਬਣ ਗਏ ਨੇ। ਮਸਾਲਾ ਸਾਡਾ ਬਹੁਤ ਵਧੀਆ ਤਿਆਰ ਹੋ ਗਿਆ। ਹੁਣ ਇਹਨੂੰ ਢੱਕ ਦਿੰਦੇ ਹਾਂ ਅਸੀਂ। ਸਿਰਫ ਦੋ ਮਿੰਟ ਵਾਸਤੇ ਇਹਨੂੰ ਪਕਾਉਣਾ ਸੀ। ਉਸ ਤੋਂ ਬਾਅਦ ਅਸੀਂ ਇਹਨੂੰ ਬੰਦ ਕਰ ਦਾਂਗੇ ਤੇ ਸਾਡੇ ਬੈਂਗਣ ਜਿਹੜੇ ਨੇ, ਉਹ ਬਿਲਕੁਲ ਰੈਡੀ ਨੇ। ਇਹ ਦੇਖੋ ਜੀ, ਬੈਂਗਣ ਸਾਡੇ ਦੇਖੋ ਬਿਲਕੁਲ ਰੈਡੀ ਹੋਏ ਪਏ ਨੇ ਤੇ ਅਸੀਂ ਇਹਨਾਂ ਨੂੰ, ਬੈਂਗਣਾਂ ਨੂੰ ਮਸਾਲੇ ਵਿੱਚ ਪਾ ਦਾਂਗੇ। ਅਗਰ ਤੁਸੀਂ ਮਸਾਲਾ ਬਣਾਉਣਾ ਚਾਹੁੰਦੇ ਹੋ ਤੇ ਬਣਾਓ, ਨਹੀਂ ਬਣਾਉਣਾ ਚਾਹੁੰਦੇ ਤੇ ਨਹੀਂ, ਕੋਈ ਜ਼ਰੂਰਤ ਨਹੀਂ ਹੈ, ਜ਼ਰੂਰੀ ਵੀ ਨਹੀਂ ਹੈ। ਦੇਖੋ ਜੀ, ਕਿੰਨਾ ਵਧੀਆ ਸਾਡੇ ਬੈਂਗਣ ਤਿਆਰ ਹੋਏ ਪਏ ਨੇ। ਇਹ ਦੇਖੋ, ਮਸਾਲੇ ਦੇ ਨਾਲ ਭਰੇ ਹੋਏ ਨੇ ਉਸ ਤਰ੍ਹਾਂ ਹੀ, ਜਰਾ ਵੀ ਮਸਾਲਾ ਬਾਹਰ ਨਹੀਂ ਨਿਕਲਿਆ। ਤੁਸੀਂ ਦੇਖ ਸਕਦੇ ਹੋ ਤਵੇ ਨੂੰ, ਬਿਲਕੁਲ ਤਵਾ ਸਾਫ਼ ਪਿਆ। ਔਰ ਇਸ ਵੇ ਨਾਲ ਬਣਾਓਗੇ ਤਾਂ ਤੁਹਾਡਾ ਮਸਾਲਾ ਬਿਲਕੁਲ ਨਹੀਂ ਬਾਹਰ ਨਿਕਲੇਗਾ, ਕਿਉਂਕਿ ਮੋਸਟਲੀ ਲੋਕ ਕਹਿੰਦੇ ਨੇ ਕਿ ਸਾਡਾ ਜਿਹੜਾ ਮਸਾਲਾ ਉਹ ਬਾਹਰ ਨਿਕਲ ਜਾਂਦਾ, ਬਟ ਇਹਦੇ ਚੋਂ ਬਿਲਕੁਲ ਵੀ ਨਹੀਂ ਨਿਕਲਿਆ। ਦੇਖੋ ਤੁਸੀਂ, ਇਹ ਦੇਖੋ, ਜਿਹੜੇ ਹਾਫ ਪੀਸ ਵੀ ਸੀ ਨਾ, ਉਹਦੇ ਨਾਲ ਵੀ ਚਿਪਕਿਆ ਹੋਇਆ ਮਸਾਲਾ। ਦੇਖੋ, ਜਿਹੜੇ ਵਿੱਚ ਥੋੜ੍ਹੇ ਬਹੁਤੇ ਖਰਾਬ ਨਿਕਲਿਆ ਸੀ, ਮੈਂ ਉਹਨਾਂ ਨੂੰ ਅੱਧੇ ਅੱਧੇ ਕੱਟ ਦਿੱਤਾ ਸੀ। ਇਹ ਦੇਖੋ, ਤੇ ਉਹਦੇ ਨਾਲ ਵੀ ਮਸਾਲਾ ਲੱਗਾ ਹੋਇਆ। ਜਿਹੜਾ ਵੇਸਣ ਹੈ ਨਾ, ਵੇਸਣ ਸਾਡਾ ਜਿਹੜਾ ਉਹ ਮਸਾਲਾ ਬਾਹਰ ਨਹੀਂ ਨਿਕਲਣ ਦਿੰਦਾ, ਉਹ ਅੱਛੀ ਤਰ੍ਹਾਂ ਉਹਨੂੰ ਚਿਪਕਾ ਦਿੰਦਾ ਨਾਲ ਹੀ, ਕਿਉਂਕਿ ਸਾਡਾ ਜਿਹੜਾ ਤੇਲ ਪੈ ਗਿਆ, ਵੇਸਣ ਪੈ ਗਿਆ। ਇਹ ਬਹੁਤ ਹੀ ਪਹਿਲੇ ਲੋਕ ਜਿਹੜੇ ਸੀ ਨਾ, ਪੁਰਾਣੀਆਂ ਲੇਡੀਜ਼, ਉਹ ਹਮੇਸ਼ਾ ਤੇਲ ਤੇ ਜ਼ਰੂਰ ਪਾਉਂਦੀਆਂ ਸੀ, ਵੇਸਣ ਔਰ ਤੇਲ, ਤੇ ਫਿਰ ਤਾਂ ਹੀ ਇਹ ਪਰਫੈਕਟ ਬਣਦੇ ਹੁੰਦੇ ਸੀ ਉਹਨਾਂ ਦੇ। ਤੇ ਅਸੀਂ ਇਸ ਵੇ ਨਾਲ ਬਣਾਵਾਂਗੇ ਤਾਂ ਬਹੁਤ ਵਧੀਆ ਬਣਨਗੇ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ। ਮਸਾਲਾ ਤੁਹਾਡੀ ਆਪਣੀ ਮਰਜ਼ੀ ਤੇ ਡਿਪੈਂਡ ਹੈ, ਬਣਾਓ ਨਾ ਬਣਾਓ। ਇਹ ਥੋੜ੍ਹਾ ਜਿਹਾ ਹੁੰਦਾ ਕਿ ਥੋੜ੍ਹਾ ਮਸਾਲੇ ਦੇ ਨਾਲ ਰੋਟੀ ਵਧੀਆ ਅੱਛੀ ਖਾਧੀ ਜਾਂਦੀ ਹੈ। ਅਗਰ ਤੁਸੀਂ ਦਾਲ ਸਬਜ਼ੀ ਕੋਈ ਐਕਸਟਰਾ ਨਾਲ ਬਣਾਈ ਹੋਈ ਹੈ ਤਾਂ ਠੀਕ ਹੈ, ਅਦਰਵਾਈਜ਼ ਤੁਸੀਂ ਇਸ ਤਰ੍ਹਾਂ ਖਾ ਲੈਂਦੇ ਹੋ ਤਾਂ ਇਸ ਤਰ੍ਹਾਂ ਵੀ ਖਾ ਸਕਦੇ ਹੋ। ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ, ਠੀਕ ਹੈ ਜੀ। ਹਾਂਜੀ, ਮੈਂ ਬੈਂਗਣ ਜਿਹੜੇ ਸੀ ਉਹ ਦੇਖੋ, ਸਾਡਾ ਮਸਾਲਾ ਬਿਲਕੁਲ ਤਿਆਰ ਹੋ ਗਿਆ। ਮੈਂ ਬੈਂਗਣਾਂ ਨੂੰ ਸਾਈਡ ਤੇ ਰੱਖ ਦਿੱਤਾ। ਤੇ ਜ਼ਰੂਰੀ ਨਹੀਂ ਹੈ ਤੁਸੀਂ ਮਿਕਸ ਕਰਨੇ ਨੇ, ਮਿਕਸ ਕਰਨ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਬਸ ਸਾਈਡ ਤੇ ਰੱਖ ਦਿਓ। ਜਿੰਨੇ ਪਰਿਵਾਰ ਵਿੱਚੋਂ ਕਿਸੇ ਨੇ ਖਾਣੇ ਨੇ ਖਾ ਸਕਦੇ ਨੇ, ਜਿਹਨੇ ਨਹੀਂ ਖਾਣੇ ਉਹਨਾਂ ਦੀ ਮਰਜ਼ੀ ਤੇ ਡਿਪੈਂਡ ਹੈ, ਠੀਕ ਹੈ ਜੀ। ਮਸਾਲਾ ਅਸੀਂ ਤਾਂ ਬਣਾਉਂਦੇ ਹਾਂ ਕਿ ਬੱਚਿਆਂ ਨੂੰ ਟੇਸਟੀ ਲੱਗਦਾ ਮਸਾਲਾ। ਇਹ ਹੈਲਦੀ, ਬਹੁਤ ਤੇਜ਼ ਨਹੀਂ ਅਸੀਂ ਬਹੁਤ ਜ਼ਿਆਦਾ ਬਣਾਇਆ। ਦੋ ਤਿੰਨ ਮੈਂ ਹਰੀ ਮਿਰਚ ਪਾਈਆਂ ਨੇ, ਜ਼ਿਆਦੀਆਂ ਨਹੀਂ ਪਾਈਆਂ। ਬੱਚੇ ਵੀ ਖੁਸ਼ ਹੋ ਕੇ ਖਾਣਗੇ, ਕਿਉਂਕਿ ਉਹਨਾਂ ਨੂੰ ਕੱਚੇ ਕੱਚੇ ਪਿਆਜ਼ ਜ਼ਿਆਦਾ ਟੇਸਟੀ ਲੱਗਦੇ ਨੇ। ਜ਼ਿਆਦਾ ਤੁਸੀਂ ਗਾਲ ਦੋਗੇ ਤੇ ਫਿਰ ਅੱਛੇ ਨਹੀਂ ਲੱਗਣਗੇ। ਤੇ ਮੈਂ ਤੁਹਾਨੂੰ ਹੁਣ ਦਿਖਾਉਂਦੀ ਹਾਂ ਬੰਦ ਕਰਕੇ ਇੱਕ ਵਾਰੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਬੈਂਗਣ ਕਿੰਨੇ ਵਧੀਆ ਔਰ ਮਸਾਲਾ ਕਿੰਨਾ ਵਧੀਆ ਬਣ ਗਿਆ। ਹੁਣ ਅਸੀਂ ਉੱਤੇ ਪਾਵਾਂਗੇ ਧਨੀਆ। ਧਨੀਆ ਤੋਂ ਬਿਨਾਂ ਤਾਂ ਸਬਜ਼ੀ ਦਾ ਮਜ਼ਾ ਹੀ ਨਹੀਂ ਆਉਂਦਾ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ, ਬਹੁਤ ਹੀ ਵਧੀਆ ਬਣਦੀ ਹੈ ਤੇ ਬਹੁਤ ਹੀ ਹੈਲਦੀ ਤੇ ਬਹੁਤ ਹੀ ਟੇਸਟੀ। ਉੱਪਰ ਖੂਬ ਸਾਰਾ ਧਨੀਆ ਪਾ ਦਿਓ ਤਾਂ ਕਿ ਇਹਦਾ ਟੇਸਟ ਹੋਰ ਵੱਧ ਜਾਵੇ। ਤੇ ਮੇਰੀ ਰੈਸਪੀ ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਔਰ ਅੱਛੇ ਅੱਛੇ ਕਮੈਂਟ ਦੇ ਕੇ ਜ਼ਰੂਰ ਦੱਸਣਾ ਕਿ ਕਿਸ ਤਰ੍ਹਾਂ ਦੇ ਬਣੇ ਨੇ, ਠੀਕ ਹੈ ਜੀ। ਇਹ ਦੇਖ ਲਓ, ਬੈਂਗਣ ਬਿਲਕੁਲ ਵੀ ਟੁੱਟਿਆ ਨਹੀਂ ਔਰ ਬਹੁਤ ਹੀ ਵਧੀਆ ਬਣੇ ਨੇ। ਇਹ ਦੇਖੋ ਜੀ, ਪਰੌਂਠੀ ਨਾਲ ਖਾਓ, ਪੂੜੀ ਨਾਲ ਖਾਓ, ਚਾਵਲਾਂ ਨਾਲ ਖਾਓ, ਬਹੁਤ ਹੀ ਮਜ਼ਾ ਆਏਗਾ, ਠੀਕ ਹੈ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।